ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਸਾਰ ਵਿੱਚ ਇੱਕੋ ਇੱਕ ਅਮੋਲਕ ਦਾਤ ਹੈ ਪਰਮੇਸ਼ਰ ਦਾ ਨਾਮ। ਤੇ ਖਾਲਸਾ ਜੀ ਜਦੋਂ ਉਹਦਿਆਂ ਪਿਆਰਿਆਂ ਦੇ ਕੋਲ ਜਾਈਏ, ਉਹਨਾਂ ਦੇ ਦਰਸ਼ਨ ਕਰਨ ਜਾਈਏ, ਕਿਉਂਕਿ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਕਿ ਜਿਵੇਂ ਖਾਲਸਾ ਜੀ ਪਾਣੀ ਤੇ ਪਾਣੀ ਦੀ ਲਹਿਰ ਦੋ ਦੋ ਨਹੀਂ ਹਨ, ਇਸੇ ਪ੍ਰਕਾਰ ਪਰਮੇਸ਼ਰ ਅਕਾਲ ਪੁਰਖ ਤੇ ਉਹਦਾ ਸੇਵਕ, ਉਹਦਾ ਜਨ ਜਾਂ ਗੁਰੂ, ਇਹ ਖਾਲਸਾ ਜੀ ਦੋ ਨਹੀਂ ਹੈ, ਇਹਨਾਂ ਵਿੱਚ ਕੋਈ ਵਖਰੇਵਾਂ ਨਹੀਂ ਹੈ, ਇੱਕੋ ਹੀ ਹਨ। ਤੇ ਮਹਾਰਾਜ ਕਹਿੰਦੇ ਸੰਸਾਰ ਦੇ ਲੋਕੋ, ਜਦੋਂ ਗੁਰੂ ਕੀ ਸੰਗਤ ਵਿੱਚ ਜਾਓ, ਸੰਤ ਦੀ ਸੰਗਤ ਵਿੱਚ ਜਾਓ, ਉੱਥੇ ਜਾ ਕੇ ਇੱਕੋ ਇੱਕ ਵਸਤੂ ਮੰਗੋ, ਉਹ ਕੀ ਹੈ? ਨਾਮ। ਤੇ ਉਹਦੇ ਨਾਲ ਕੀ ਹੁੰਦਾ ਹੈ? ਖਾਲਸਾ ਜੀ ਕਹਿੰਦੇ ਇਹ ਕੀ ਚੀਜ਼ ਮੰਗਣੀ ਚਾਹੀਦੀ ਹੈ? ਜੇ ਕਿਸੇ ਸਾਧੂ ਕੋਲੇ ਜਾਈਏ ਜਾਂ ਗੁਰਮੁਖਾਂ ਦੀ ਸੰਗਤ ਵਿੱਚ ਜਾਈਏ ਜਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਈਏ, ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ ਤੇ ਜਾਈਏ, ਸਤਿਗੁਰਾਂ ਕੋਲੋਂ ਕੀ ਮੰਗਣਾ? ਸਗਲ ਸੰਤਨ ਪੈ ਵਸਤ ਇੱਕ ਮੰਗੋ। ਕਹਿੰਦੇ ਮੈਂ ਸਾਰਿਆਂ ਸਾਧੂਆਂ ਦੇ ਕੋਲੋਂ, ਹੇ ਤੇਰੇ ਭਜਨ ਕਰਨ ਵਾਲੇ ਗੁਰਮੁਖਾਂ ਦੇ ਕੋਲੋਂ, ਹੇ ਦਾਤਾ ਜੀ, ਹੇ ਸਤਿਗੁਰੂ ਜੀ, ਮੈਂ ਨਾਮ ਦਾ ਪਦਾਰਥ ਮੰਗਦਾ ਹਾਂ। ਕਰੋ ਬੇਨੰਤੀ ਮਾਨ ਤਿਆਗੋ। ਤੇ ਮੈਂ ਹੱਥ ਜੋੜ ਕੇ ਉਹਨਾਂ ਸਾਧੂਆਂ ਦੇ ਕੋਲੇ ਇਹੀ ਬੇਨਤੀ ਕਰਾਂਗਾ ਕਿ ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੇਰੇ ਅੰਦਰੋਂ ਹੰਕਾਰ ਦੀ ਜਿਹੜੀ ਪੁੱਠ ਹੈ ਦੂਰ ਕਰ ਦਿਓ, ਹੰਕਾਰ ਦਾ ਜਿਹੜਾ ਰੋਗ ਹੈ ਉਹ ਦੂਰ ਹੋ ਜਾਵੇ। ਤੇ ਵਾਰ-ਵਾਰ ਜਾਈ ਲੱਖ ਵਰੀਆ ਦੇਹੋ ਸੰਤਨ ਕੀ ਧੂਰਾ ਜੀਓ। ਇਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਆਪ ਜੀ ਤੋਂ ਵਾਰਨੇ ਬਲਿਹਾਰਨੇ ਜਾਂਦਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਸਾਧੂ ਦੀ ਧੂਰਾ ਬਖਸ਼ੋ, ਵੀ ਮੈਨੂੰ ਸਾਧੂ ਦੀ ਸੰਗਤ ਬਖਸ਼ੋ। ਮਹਾਰਾਜ ਐਸੀ ਕਿਰਪਾ ਕਰੋ, ਕਿਉਂਕਿ ਤੁਮ ਦਾਤੇ ਤੁਮ ਪੁਰਖ ਵਿਧਾਤੇ, ਤੁਮ ਸਮਰੱਥ ਸਦਾ ਸੁਖ ਦਾਤੇ, ਤੁਮ ਤੁਮ ਸਭ ਕੋ ਤੁਮ ਹੀ ਤੇ ਵਰਸਾਵੈ, ਅਵਸਰ ਕਰੋ ਹਮਾਰਾ ਪੂਰਾ ਜੀਉ। ਇਹ ਮਹਾਰਾਜ ਜੀਆਂ ਦੇ ਬੋਲ। ਕਹਿੰਦੇ ਹੇ ਸੱਚੇ ਪਾਤਸ਼ਾਹ, ਤੁਸੀਂ ਸਾਰਿਆਂ ਨੂੰ ਪੈਦਾ ਕਰਨ ਵਾਲੇ ਹੋ, ਸਾਰੀਆਂ ਸ਼ਕਤੀਆਂ ਦੇ ਮਾਲਕ ਹੋ, ਸਮਰੱਥ ਹੋ। ਹੇ ਸੱਚੇ ਪਾਤਸ਼ਾਹ ਮਹਾਰਾਜ ਜੀ, ਸਾਰੇ ਸੰਸਾਰ ਨੂੰ ਪਾਲਣ ਵਾਲੇ ਹੋ, ਦਾਤਾਂ ਦੇਣ ਵਾਲੇ ਹੋ, ਮੇਰੇ ਤੇ ਕਿਰਪਾ ਕਰੋ। ਸਾਰੇ ਜੀਵ ਤੁਹਾਡੇ ਕੋਲੋਂ ਆਪਣੀਆਂ ਮੁਰਾਦਾਂ ਪੂਰੀਆਂ ਕਰਵਾਉਂਦੇ, ਮੇਰੇ ਤੇ ਵੀ ਕਿਰਪਾ ਕਰੋ, ਮੈਂ ਵੀ ਆਪ ਜੀ ਕੀ ਸ਼ਰਨ ਆਇਆ ਹਾਂ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੇ ਸੱਚੇ ਪਾਤਸ਼ਾਹ ਦਇਆ ਕਰੋ, ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰਾ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਮਹਾਰਾਜ ਆਪ ਜੀ ਦੀ ਸ਼ਰਨ ਹਾਂ, ਤੱਤੀ ਵਾ ਨਾ ਲੱਗਣ ਦਿਓ, ਐਸੀ ਕਿਰਪਾ ਕਰੋ ਦੀਨ ਦੁਨੀ ਦੇ ਪਾਤਸ਼ਾਹ ਮਹਾਰਾਜ। ਇਹ ਖਾਲਸਾ ਜੀ ਅਰਦਾਸਾਂ ਕਰੀਏ ਫਿਰ ਸੁੱਖ ਪ੍ਰਾਪਤ ਹੁੰਦਾ। ਮੈਂ ਵਾਰ-ਵਾਰ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਹਾਂ ਕਿ ਮਹਾਰਾਜ ਦੇ ਨਾਲ ਅਸਲ ਖੇਡ ਹੈ ਪ੍ਰੇਮ ਦੀ। ਜਿਨ੍ਹਾਂ ਨੇ ਸਤਿਗੁਰਾਂ ਨਾਲ ਪ੍ਰੇਮ ਕੀਤਾ ਹੈ ਉਹ ਫਿਰ ਮਹਾਰਾਜ ਦੇ ਦਰੋਂ ਬਹੁਤ ਖੁਸ਼ੀਆਂ ਪ੍ਰਾਪਤ ਕਰਦੇ। ਖਾਲਸਾ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਕਵਿਤਾ ਵਿੱਚ ਦੱਸਦੇ ਕਿ ਜਿਹੜਾ ਸਿੱਖ ਹੈ ਕਪਟੀ, ਮਤਲਬ ਲੋੜ ਪਈ ਤੇ ਸਤਿਗੁਰਾਂ ਨਾਲ ਜੁੜ ਜਾਣਾ। ਇਵੇਂ ਦੇ ਹਨਾ ਆਪਾਂ ਵੀ, ਕੋਈ ਦੁੱਖ ਆ ਗਿਆ, ਤਕਲੀਫ ਆ ਗਈ, ਝੋਰਾ ਆ ਗਿਆ ਜਾਂ ਕੋਈ ਬਿਪਤਾ ਪੈ ਗਈ ਤੇ ਸਤਿਗੁਰਾਂ ਨੂੰ ਯਾਦ ਕਰਨ ਲੱਗ ਪਏ, ਸਤਿਗੁਰਾਂ ਦੀ ਸ਼ਰਨ ਵਿੱਚ ਚਲੇ ਗਏ। ਐਵੇਂ ਨਹੀਂ ਕਰਨਾ ਚਾਹੀਦਾ। ਸਤਿਗੁਰਾਂ ਨਾਲ ਪੂਰਨ ਪ੍ਰੇਮ ਭਰੋਸਾ ਰੱਖਣਾ ਚਾਹੀਦਾ ਹੈ ਔਖੇ ਸਮੇਂ ਵਿੱਚ, ਸੌਖੇ ਸਮੇਂ ਵਿੱਚ। ਉਹੀ ਗੁਰੂ ਕਾ ਅਸਲੀ ਸਿੱਖ ਹੈ ਖਾਲਸਾ ਜੀ। ਮਤਲਬ ਤੇ ਗੁਰੂ ਕੋਲ ਚਲੇ ਗਏ, ਜਦੋਂ ਮਤਲਬ ਨਿਕਲ ਗਿਆ ਫਿਰ ਹੋਰਾਂ ਦੇਵਤਿਆਂ ਦੇ ਦਾਸ ਬਣ ਗਏ, ਹੋਰਾਂ ਦੇਵੀਆਂ ਦੇ ਦਾਸ ਬਣ ਗਏ, ਜਿੱਥੇ ਕਿਸੇ ਨੇ ਕਿਹਾ ਉੱਥੇ ਚਲੇ ਗਏ। ਐਵੇਂ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰਾਂ ਦੀ ਮਿਹਰ ਸਦਕਾ ਭਾਈ ਸਾਹਿਬ ਭਾਈ ਗੁਰਦਾਸ ਜੀ ਖਾਲਸਾ ਜੀ ਲਿਖਦੇ, ਜੈਸੇ ਘਨ ਘੋਰ ਮੋਰ ਚਾਤਰਕ ਸਨੇਹ ਗਤ, ਬਰਖਤ ਮੇਹ ਅਸਨੇਹ ਕਹਿ ਦਿਖਾਵਹੀ। ਕਹਿੰਦੇ ਜਿਵੇਂ ਜਦੋਂ ਮੀਂਹ ਪੈਂਦਾ ਹੈ, ਮੇਘਾ ਆਉਂਦਾ ਹੈ ਤੇ ਬੱਦਲ ਗੱਜਦੇ ਹਨ, ਮੀਂਹ ਪੈਂਦਾ ਹੈ, ਉਸ ਵੇਲੇ ਖਾਲਸਾ ਜੀ ਮੋਰ ਤੇ ਜਿਹੜਾ ਪਪੀਹਾ ਹੈ ਉਹਦੀ ਖੁਸ਼ੀ ਜਿਹੜੀ ਹੈ ਉਹ ਸੰਭਲੀ ਨਹੀਂ ਜਾਂਦੀ। ਇੰਨਾ ਪ੍ਰੇਮ ਉਹਨਾਂ ਨੂੰ ਆਉਂਦਾ ਕਿ ਮੋਰ ਜਿਹੜੇ ਨੇ ਖਾਲਸਾ ਜੀ ਮੀਂਹ ਦੇ ਵਿੱਚ ਨੱਚਦੇ, ਐਸਾ ਪ੍ਰੇਮ ਉਹਨਾਂ ਦੇ ਅੰਦਰ ਉਮੜ ਆਉਂਦਾ ਕਿ ਮੀਂਹ ਦੀ ਖੁਸ਼ੀ ਦੇ ਕਰਕੇ ਉਹ ਨਾਚ ਕਰਦੇ ਨੇ, ਖੁਸ਼ ਹੁੰਦੇ ਨੇ। ਤੇ ਪਰ ਜਿਸ ਵੇਲੇ ਮੀਂਹ ਖਤਮ ਹੋ ਜਾਂਦਾ, ਸਮਾਪਤ ਹੋ ਜਾਂਦਾ, ਗਰਮੀ ਆ ਜਾਂਦੀ ਹੈ, ਉਸ ਵੇਲੇ ਖਾਲਸਾ ਜੀ ਉਹਨਾਂ ਦੀ ਜਿਹੜੀ ਉਹ ਖੁਸ਼ੀ ਹੈ ਉਹ ਨਹੀਂ ਹੁੰਦੀ ਜਿਹੜੀ ਮੀਂਹ ਪੈਣ ਵੇਲੇ ਹੁੰਦੀ ਹੈ। ਭਾਵ ਕਿ ਉਹਨਾਂ ਦੇ ਅੰਦਰ ਉਹ ਮੀਂਹ ਦੇ ਨਾਲ ਪ੍ਰੇਮ ਹੈ ਤੇ ਉਹ ਨੱਚਦੇ ਨੇ। ਜਦੋਂ ਮੀਂਹ ਬੰਦ ਹੋ ਗਿਆ ਤੇ ਖਾਲਸਾ ਜੀ ਉਹਨਾਂ ਦਾ ਜਿਹੜਾ ਪ੍ਰੇਮ ਹੈ ਉਹ ਜਾਂਦਾ ਲੱਗਾ। ਜਿਵੇਂ ਸਾਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ ਉਸ ਵੇਲੇ ਅਸੀਂ ਵਾਹਿਗੁਰੂ ਜੀ ਨੂੰ ਯਾਦ ਕਰਨੋਂ ਹਟ ਜਾਂਦੇ ਹਾਂ। ਜਦੋਂ ਸਾਡੇ ਕੋਲੇ ਕੁਝ ਨਹੀਂ ਹੁੰਦਾ ਉਦੋਂ ਅਸੀਂ ਮਹਾਰਾਜ ਨੂੰ ਯਾਦ ਕਰਦੇ ਫਿਰਦੇ ਹਾਂ, ਉਦੋਂ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਗੁਣ ਗਾਉਂਦੇ ਹਾਂ। ਐਸੇ ਹੀ ਕਹਿੰਦੇ ਜੈਸੇ ਤੋ ਕਮਲ ਜਲ ਅੰਤਰ ਦਿਸੰਤਰ ਹੋਏ, ਮਦ ਕਰ ਦਿਨ ਕਰ ਹੇਤ ਉਪਜਾਵਹੀ। ਕਹਿੰਦੇ ਜਿਵੇਂ ਜਿਹੜਾ ਕੌਲ ਦਾ ਫੁੱਲ ਹੈ, ਕਮਲ ਦਾ ਫੁੱਲ ਤੇ ਭੌਰਾ ਹੈ ਜਿਹੜਾ, ਉਹ ਵੀ ਪ੍ਰੇਮ ਦੱਸਦੇ, ਇਸ ਦਾ ਵੀ ਖਾਲਸਾ ਜੀ ਦ੍ਰਿਸ਼ਟਾਂਤ ਦਿੰਦੇ ਕਿ ਜਿੱਦਾਂ ਰਾਤ ਨੂੰ ਜਿਹੜਾ ਕੌਲ ਦਾ ਫੁੱਲ ਹੈ, ਕਮਲ ਦਾ ਫੁੱਲ ਹੈ ਖਾਲਸਾ ਜੀ ਪਾਣੀ ਵਿੱਚ ਡੁੱਬ ਜਾਂਦਾ, ਸੁੰਗੜ ਜਾਂਦਾ, ਤੇ ਜਦੋਂ ਸੂਰਜ ਚੜ੍ਹਦਾ ਉਸ ਵੇਲੇ ਉਹ ਖਿੜ ਜਾਂਦਾ।
ਇਹ ਵੀ ਉਹਦਾ ਪ੍ਰੇਮ ਦੱਸਣਾ ਕੀਤਾ ਵੀ ਜਦੋਂ ਉਹ ਸੂਰਜ ਚੜ੍ਹਿਆ ਤੇ ਉਹ ਖਿਲ ਗਿਆ, ਉਹਦਾ ਪ੍ਰੇਮ ਉਹਦੇ ਨਾਲ ਪੈਦਾ ਹੋਇਆ। ਜਿਸ ਵੇਲੇ ਸੂਰਜ ਡੁੱਬਾ ਤੇ ਖਾਲਸਾ ਜੀ ਉਹ ਫੁੱਲ ਵੀ ਸੁੰਗੜ ਗਿਆ। ਤੇ ਜਾਂ ਦੂਜੀ ਐਗਜ਼ਾਮਪਲ ਦਿੰਦੇ ਨੇ ਕਿ ਜਦੋਂ ਰਾਤ ਨੂੰ ਉਹ ਜਿਹੜਾ ਕਮਲ ਦਾ ਫੁੱਲ ਹੈ ਸੁੰਗੜਿਆ ਹੁੰਦਾ, ਪਾਣੀ ਵਿੱਚ ਡੁੱਬਿਆ ਹੁੰਦਾ, ਤੇ ਜਿਹੜਾ ਭੌਰਾ ਹੈ ਖਾਲਸਾ ਜੀ ਉਹਦੇ ਵੱਲ ਤੱਕਦਾ ਵੀ ਨਹੀਂ। ਜਿਸ ਵੇਲੇ ਸੂਰਜ ਚੜ੍ਹ ਜਾਂਦਾ ਤੇ ਜਿਹੜਾ ਕਮਲ ਦਾ ਫੁੱਲ ਹੈ ਖਿੜ ਜਾਂਦਾ ਤੇ ਭੌਰਾ ਆ ਕੇ ਬਹਿ ਜਾਂਦਾ। ਭਾਵ ਮਤਲਬ ਦਾ ਪ੍ਰੇਮ ਹੈ ਇਹ, ਮਤਲਬ ਦਾ ਪ੍ਰੇਮ ਉਹ ਜੀਵ ਕਰਦੇ ਹਨ। ਵੇਖੋ ਸਤਿਗੁਰਾਂ ਦੀ ਬਾਣੀ ਸਾਨੂੰ ਕਿੰਨਾ ਸੋਹਣਾ ਸਮਝਾਉਂਦੀ ਹੈ ਕਿ ਅਸਲੀ ਪ੍ਰੇਮ ਕੀ ਹੈ। ਕਹਿੰਦੇ ਦਾਦਰ ਨਿਰਾਦਰ ਹੋਏ ਜੀਅਤ ਪਵਨ ਭਖ, ਜਲ ਤਜ ਮਾਰਤ ਨਾ ਪ੍ਰੇਮੈ ਲਹਿਜਾ ਲਜਾਵਹੀ। ਇਹ ਬਚਨ ਆਉਂਦਾ। ਕਹਿੰਦੇ ਜਿਹੜਾ ਦਾਦਰ ਹੁੰਦਾ ਖਾਲਸਾ ਜੀ ਡੱਡੂ ਹੁੰਦਾ, ਦਾਦਰ ਡੱਡੂ। ਕਿ ਕਹਿੰਦੇ ਇਹ ਜਿਹੜਾ ਡੱਡੂ ਹੈ ਇਹ ਜਿੰਨਾ ਚਿਰ ਖਾਲਸਾ ਜੀ ਇਹਨੂੰ ਲੋੜ ਹੈ, ਇਹਦਾ ਪ੍ਰੇਮ ਇਹਦੇ ਪਾਣੀ 'ਚ ਵੜ ਜਾਂਦਾ, ਤੇ ਜਦੋਂ ਇਹਦਾ ਚਿੱਤ ਕਰਦਾ ਹੈ ਪਾਣੀ 'ਚੋਂ ਬਾਹਰ ਆ ਜਾਂਦਾ। ਉਦੋਂ ਹਵਾ ਭਖਣ ਲੱਗ ਪੈਂਦਾ, ਉਦੋਂ ਇਹਨੂੰ ਹਵਾ ਸੋਹਣੀ ਲੱਗਣ ਲੱਗ ਪੈਂਦੀ ਹੈ। ਤੇ ਜਦੋਂ ਕੋਈ ਇਹਨੂੰ ਮਾਰਨ ਦੌੜਦਾ, ਇਹਦੇ ਵੱਲ ਕੋਈ ਚੀਜ਼ ਭੱਜਦੀ ਹੈ ਜਾਂ ਸੱਪ ਭੱਜਦਾ ਜਾਂ ਕੋਈ ਹੋਰ ਚੀਜ਼ ਇਹਨੂੰ ਮਾਰਨ ਵਾਸਤੇ ਜਾਂਦੀ ਹੈ, ਇਹ ਪਾਣੀ ਦੀ ਸ਼ਰਨ ਲੈ ਲੈਂਦਾ, ਪਾਣੀ ਵਿੱਚ ਵੜ ਜਾਂਦਾ। ਮਤਲਬ ਕਿ ਮਤਲਬ ਦਾ ਪ੍ਰੇਮ ਹੈ ਪਾਣੀ ਦੇ ਨਾਲ। ਉੱਦਾਂ ਚੌਵੀ ਘੰਟੇ ਪਾਣੀ ਵਿੱਚ ਨਹੀਂ ਰਹਿੰਦਾ, ਮਤਲਬ ਦੇ ਪ੍ਰੇਮ ਕਰਕੇ ਪਾਣੀ ਵਿੱਚ ਵੜਦਾ। ਇਹ ਵੀ ਭਾਈ ਸਾਹਿਬ ਨੇ ਦੱਸਣਾ ਕੀਤਾ। ਫਿਰ ਹੁਣ ਅੰਤ ਵਿੱਚ ਦੱਸਦੇ ਨੇ ਕਿ ਕਪਟ ਸਨੇਹੀ ਤੈਸੇ ਆਨ ਦੇਵ ਸੇਵਕ ਹੈ, ਗੁਰ ਸਿੱਖ ਮੀਨ ਜਲ ਹੇਤ ਠਹਿਰਾਵਹੀ। ਕਹਿੰਦੇ ਇਸੇ ਪ੍ਰਕਾਰ ਜਿਹੜੇ ਕਪਟੀ ਗੁਰਸਿੱਖ ਬਣੇ ਹੋਏ ਹਨ, ਆਪਣੇ ਆਪ ਨੂੰ ਗੁਰਸਿੱਖ ਕਹਿੰਦੇ ਪਰ ਖੋਟੇ ਨੇ, ਤੇ ਖੋਟੀ ਮੱਤ ਉਹਨਾਂ ਨੇ ਧਾਰਨ ਕੀਤੀ ਹੈ ਵੀ ਲੋੜ ਪਏ ਤੇ ਸਤਿਗੁਰਾਂ ਦੀ ਸ਼ਰਣੀ, ਤੇ ਜਦੋਂ ਨਹੀਂ ਲੋੜ ਉਦੋਂ ਹੋਰਾਂ ਦੇਵਤਿਆਂ ਦੀ ਪੂਜਾ। ਕੋਈ ਕੰਜਕਾਂ ਕਰਦਾ ਫਿਰਦਾ, ਕੋਈ ਸ਼ਿਵਰਾਤਰੀ ਤੇ ਲੰਗਰ ਲਾਉਂਦਾ ਫਿਰਦਾ, ਕੋਈ ਦੇਵਤਿਆਂ ਦੀ ਪੂਜਾ ਕਰਦਾ ਫਿਰਦਾ, ਕੋਈ ਖਾਲਸਾ ਜੀ ਵੀਰਵਾਰਾਂ ਨੂੰ ਚਾਦਰਾਂ ਚੜਾਉਂਦਾ ਫਿਰਦਾ। ਮੈਂ ਇਹ ਨਹੀਂ ਕਹਿੰਦਾ ਨਾ ਕਰੋ, ਤੁਹਾਡੀ ਮਰਜ਼ੀ ਹੈ, ਤੁਹਾਡੀ ਜ਼ਿੰਦਗੀ ਹੈ, ਜੋ ਕਰਨਾ ਕਰੀ ਜਾਓ। ਉਸ ਉਸ ਉਸੇ ਪ੍ਰਕਾਰ ਦੀ ਸਜ਼ਾ ਮਹਾਰਾਜ ਨੇ ਘੜ ਕੇ ਤੁਹਾਡੇ ਵਾਸਤੇ ਰੱਖੀ ਹੈ, ਉਹ ਤੁਹਾਨੂੰ ਭੋਗਣੀ ਪੈ ਜਾਣੀ ਹੈ, ਗੱਲ ਖਤਮ। ਮੈਂ ਇਹ ਕਹਿਣ ਦੀ ਕੋਸ਼ਿਸ਼ ਕਰਦਾ ਹਾਂ, ਜਿਹੜਾ ਗੁਰੂ ਕਾ ਸਿੱਖ ਹੈ ਖਾਲਸਾ ਜੀ, ਉਹ ਸਿਰਫ ਤੇ ਸਿਰਫ ਗੁਰੂ ਕਾ ਸਿੱਖ ਰਵੇ, ਹੋਰਾਂ ਥਾਵਾਂ ਦਾ ਸਿੱਖ ਨਾ ਬਣਦਾ ਫਿਰੇ। ਜਿਸ ਵੇਲੇ ਭਾਈ ਬਹਿਲੋ ਜੀ ਖਾਲਸਾ ਜੀ ਤੇ ਜਾਂ ਭਾਈ ਮੰਝ ਜੀ, ਇਹ ਸਾਰੇ ਪਹਿਲਾਂ ਸਖੀ ਸਰਵਰੀਆਂ ਦੇ ਚੇਲੇ ਸਨ, ਇਹ ਪੀਰਾਂ ਪੈਗੰਬਰਾਂ ਨੂੰ ਮੰਨਦੇ ਸੀ। ਜਿਸ ਵੇਲੇ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਆਏ ਨਾ, ਤੇ ਇਹਨਾਂ ਨੇ ਸਿੱਖੀ ਮੰਗਣਾ ਕੀਤੀ। ਉਸ ਵੇਲੇ ਮਹਾਰਾਜ ਨੇ ਕਹਿਣਾ ਕੀਤਾ ਸੀ, ਭਾਈ ਤੁਹਾਡੇ ਕੋਲ ਤੇ ਪਹਿਲਾਂ ਹੀ ਸਿੱਖੀ ਹੈ, ਸਿੱਖੀ ਤੇ ਸਿੱਖੀ ਨਹੀਂ ਚੜ੍ਹਦੀ। ਤੇ ਉਹਨਾਂ ਨੇ ਪੁੱਛਿਆ, ਮਹਾਰਾਜ ਇਹ ਤੁਸੀਂ ਕਿਹੋ ਜਿਹਾ ਬਚਨ ਕੀਤਾ, ਸਾਡੇ ਕੋਲ ਕਦੋਂ ਤੁਹਾਡੀ ਸਿੱਖੀ ਹੈ? ਮਹਾਰਾਜ ਕਹਿੰਦੇ ਤੁਹਾਡੇ ਕੋਲੇ ਸਖੀ ਸਰਵਰੀਆਂ ਦੀ ਸਿੱਖੀ ਹੈ।
ਤੇ ਉਹਨਾਂ ਦੀ ਸਿੱਖੀ ਤੇ ਤੁਹਾਡੇ ਕੋਲ ਪਹਿਲਾਂ ਹੀ ਹੈ, ਤੇ ਅਸੀਂ ਤੁਹਾਨੂੰ ਸਿੱਖੀ ਕਿੱਥੋਂ ਦੇ ਦਈਏ? ਸੋ ਇਸੇ ਪ੍ਰਕਾਰ ਖਾਲਸਾ ਜੀ ਅਸੀਂ ਹਾਂ, ਅਸੀਂ ਕਪਟੀ ਨਰ ਹਾਂ, ਕਪਟੀ ਜੀਵ ਹਾਂ। ਜਦੋਂ ਸਾਨੂੰ ਲੋੜ ਪੈਂਦੀ ਹੈ ਉਦੋਂ ਭੱਜ ਕੇ ਗੁਰੂ ਨਾਨਕ ਸਾਹਿਬ ਦੇ ਘਰ ਚਲੇ ਜਾਣਾ। ਦਾਸ ਨੇ ਆਪਣੇ ਅੱਖਾਂ ਦੇ ਨਾਲ ਤੱਕਿਆ, ਮੇਰੇ ਵਾਕਬੀ ਨੇ ਲਾ ਲਓ, ਤੇ ਉਹ ਖਾਲਸਾ ਜੀ ਪੀਰ ਪੈਗੰਬਰਾਂ ਨੂੰ ਮੰਨਦੇ ਨੇ ਬਹੁਤ ਜ਼ਿਆਦਾ। ਪੀਰਾਂ ਦੇ ਮੇਲੇ ਕਰਾਉਣੇ, ਕਈ ਕੁਛ ਕਰਾਉਣਾ, ਤੇ ਘਰ ਵਿੱਚ ਉਹਨਾਂ ਦੇ ਖਾਲਸਾ ਜੀ ਕਲਾ ਰਹਿੰਦੀ। ਇੱਕ ਇੱਕ ਕਰਕੇ ਜੀਵ ਉਹਨਾਂ ਦਾ ਸੰਸਾਰ ਤੋਂ ਤੁਰ ਗਿਆ, ਤੇ ਤੁਰਿਆ ਵੀ ਇੱਦਾਂ। ਤੇ ਉਹਨਾਂ ਨੂੰ ਦੱਸਿਆ ਵੀ ਕਿਸੇ ਨੇ ਇਹੀ ਸੀ ਵੀ ਇਹ ਪੀਰ ਤੁਹਾਨੂੰ ਲੈ ਕੇ ਜਾ ਰਿਹਾ, ਹੋਰ ਕੋਈ ਨਹੀਂ ਖੜ ਰਿਹਾ। ਤੇ ਖਾਲਸਾ ਜੀ ਹੁਣ ਜਦੋਂ ਉਹਨਾਂ ਨੂੰ ਬਿਪਤਾ ਪੈਂਦੀ ਹੈ, ਉਹਨਾਂ ਦੇ ਗਾਂਹ ਮੁੰਡਿਆਂ ਨੂੰ ਬਾਹਰ ਕੰਮ ਨਹੀਂ ਮਿਲਦਾ, ਉਹ ਗੁਰੂ ਮਹਾਰਾਜ ਦੇ ਘਰ ਆ ਕੇ ਅਖੰਡ ਪਾਠ ਸਾਹਿਬ ਕਰਾਉਣ ਲੱਗ ਪੈਂਦੇ। ਜਦੋਂ ਅਖੰਡ ਪਾਠ ਸਾਹਿਬ ਕਰਾਉਂਦੇ ਕੰਮ ਮਿਲ ਜਾਂਦਾ, ਤੇ ਫਿਰ ਖਾਲਸਾ ਜੀ ਚਾਦਰਾਂ ਲੈ ਕੇ ਪੀਰਾਂ ਵੱਲ ਨੂੰ, ਉਹ ਫਿਰ ਥੋੜ੍ਹਾ ਜਿਹਾ ਮਹੀਨੇ ਲੰਘਦੇ ਨੇ ਤੇ ਫਿਰ ਕੰਮ ਛੁੱਟ ਜਾਂਦਾ, ਫਿਰ ਸਤਿਗੁਰਾਂ ਦੇ ਘਰ ਆਉਂਦੇ, ਪਾਠ ਕਰਾਉਂਦੇ, ਫਿਰ ਮਿਲ ਜਾਂਦਾ। ਉਹਨਾਂ ਮੂਰਖਾਂ ਨੂੰ ਇਹ ਨਹੀਂ ਸਮਝ ਆਉਣ ਡਈ ਵੀ ਜਿਸ ਗੁਰੂ ਦੇ ਦਰ ਤੇ ਜਾ ਕੇ ਬਾਣੀ ਪੜ੍ਹਨ ਦੇ ਨਾਲ, ਪੜ੍ਹਾਉਣ ਦੇ ਨਾਲ ਸਾਨੂੰ ਕੰਮ ਮਿਲਦਾ ਹੈ, ਤੇ ਉਹਦੇ ਕਿਉਂ ਨਾ ਪੱਕੇ ਹੋ ਜਾਈਏ। ਲੋਕਾਂ ਦੀ ਇਹੋ ਜਿਹੀ ਫਿਤਰਤ ਹੈ ਖਾਲਸਾ ਜੀ, ਆਪਣੇ ਸਤਿਗੁਰਾਂ ਨੂੰ ਛੱਡ ਕੇ ਤੇ ਹੋਰਾਂ ਦੇਵਤਿਆਂ ਦੇਵੀਆਂ ਦੀ ਪੂਜਾ ਕਰਨੀ ਉਹ ਬੇਵਕੂਫੀ ਹੈ। ਜਿਹੜੇ ਲੋਕ ਕਹਿੰਦੇ ਨੇ ਇਹ ਇੱਕ ਨੇ, ਖਾਲਸਾ ਜੀ ਇੱਕ ਦੀ ਗੱਲ ਨਹੀਂ ਹੈ। ਗੱਲ ਇਹ ਹੈ ਕਿ ਜਿਵੇਂ ਸੂਰਜ ਨੂੰ ਕੋਈ ਦੀਵਾ ਵਿਖਾਵੇ ਤੇ ਸੂਰਜ ਦੇ ਸਾਹਮਣੇ ਕੋਈ ਇਹ ਕਵੇ ਵੀ ਸੂਰਜਾ ਮੈਂ ਤੈਨੂੰ ਨਹੀਂ ਮੰਨਦਾ, ਮੈਂ ਤੇ ਆਹ ਦੀਵੇ ਦੇ ਪ੍ਰਤਾਪ ਨੂੰ ਵੱਡਾ ਮੰਨਦਾ। ਇਹ ਤੇ ਬੇਵਕੂਫੀ ਦੇ ਮੂਰਖਾਂ ਵਾਲੀ ਗੱਲ ਹੈ ਨਾ। ਕੋਈ ਬੰਦਾ ਕਿਸੇ ਨੂੰ ਪੁੱਛੇ ਵੀ ਭਾਈ ਤੇਰੇ ਵਾਸਤੇ ਕਿਹੜੀ ਚੀਜ਼ ਸਤਿਕਾਰਯੋਗ ਹੈ, ਸੂਰਜ ਕਿ ਦੀਵਾ? ਤੇ ਉਹ ਬੰਦਾ ਕਹੂਗਾ ਮੇਰੇ ਵਾਸਤੇ ਦੀਵਾ ਸਤਿਕਾਰਯੋਗ ਹੈ, ਮੈਂ ਸੂਰਜ ਤੋਂ ਕੀ ਲੈਣਾ। ਤੇ ਉਹ ਮੂਰਖ ਨੂੰ ਇਹ ਨਹੀਂ ਪਤਾ ਵੀ ਸੂਰਜ ਹੀ ਸਾਰੀਆਂ ਸ਼ਕਤੀਆਂ ਦਾ ਮਾਲਕ ਹੈ, ਤੁਹਾਨੂੰ ਲਾਈਟ ਦੇ ਰਿਹਾ, ਚਾਨਣ ਦੇ ਰਿਹਾ, ਸੁੱਖ ਦੇ ਰਿਹਾ। ਹੁਣ ਦੀਵੇ ਨਾਲ ਕਿੰਨਾ ਕੁ ਬੰਦਾ ਕੰਮ ਕਰ ਲੂਗਾ? ਸੋ ਇਸੇ ਪ੍ਰਕਾਰ ਖਾਲਸਾ ਜੀ ਆਪਾਂ ਇੱਦਾਂ ਦੇ ਹਾਂ, ਆਪਾਂ ਸਤਿਗੁਰਾਂ ਨੂੰ ਪੂਰਿਆਂ ਨੂੰ ਛੱਡ ਕੇ ਤੇ ਜਿਹੜੇ ਖਾਲਸਾ ਜੀ ਉਸ ਦਾਤੇ ਦੇ ਅੱਗੇ ਸਾਜੇ ਹੋਈਆਂ ਨੌਕਰ ਨੇ, ਦਾਸੀਆਂ ਨੇ, ਦੇਵ ਨੇ, ਉਹਨਾਂ ਦੀ ਪੂਜਾ ਕਰਦੇ ਫਿਰਦੇ ਹਾਂ। ਸਾਨੂੰ ਉਸੇ ਪਰਿਪੂਰਨ ਪਰਮੇਸ਼ਰ ਦੀ ਸੇਵਾ ਕਰਨੀ ਚਾਹੀਦੀ ਹੈ ਜਿਸ ਦਾਤੇ ਦੇ ਕੋਲੋਂ ਖਾਲਸਾ ਜੀ ਇਹ ਦਾਤਾਂ ਲੈ ਕੇ ਸਾਨੂੰ ਦਿੰਦੇ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਆਵੇ। ਆਓ ਖਾਲਸਾ ਜੀ, ਇਸ ਜਿਹੜੀ ਇਹ ਦ੍ਰਿਸ਼ਟਾਂਤ ਸੀ ਜਿਹੜੇ ਇਹਦੇ ਵਿੱਚੋਂ ਇੱਕ ਚੀਜ਼ ਲੱਭਦੀ ਹੈ ਕਿ ਪ੍ਰੇਮ ਗੁਰੂ ਨਾਲ ਸੱਚਾ ਕਰੋ, ਪੂਰਾ ਕਰੋ, ਸਤਿਗੁਰਾਂ ਤੇ ਭਰੋਸਾ ਰੱਖੋ, ਕਪਟੀ ਸਿੱਖ ਨਾ ਬਣੋ ਕਿ ਲੋੜ ਪਏ ਤੇ ਸਤਿਗੁਰੂ ਦੇ ਦਰ, ਜਦੋਂ ਲੋੜ ਪੂਰੀ ਹੋ ਗਈ ਤੇ ਦੂਜੇ ਪਾਸੇ, ਐਵੇਂ ਨਾ ਕਰੋ। ਸਤਿਗੁਰਾਂ ਤੇ ਭਰੋਸਾ ਰੱਖੋ, ਸਤਿਗੁਰੂ ਸਾਰੇ ਸੁੱਖ ਦੇਣ ਵਾਲੇ ਨੇ। ਮਹਾਰਾਜ ਦੀ ਕਿਰਪਾ ਸਦਕਾ ਜਿਹੜੀ ਅੱਜ ਦੀ ਹੱਡ ਬੀਤੀ ਆਈ ਹੈ, ਆਓ ਖਾਲਸਾ ਜੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਹੱਡ ਬੀਤੀ ਇੱਕ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ। ਮਾਤਾ ਜੀ ਦੱਸਦੇ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵਿੱਚ ਬੜੀ ਸ਼ਕਤੀ ਹੈ, ਮੈਂ ਆਪ ਅੱਖਾਂ ਨਾਲ ਤੱਕੀ ਹੈ, ਵੇਖੀ ਹੈ। ਤੇ ਉਹਨਾਂ ਨੂੰ ਮੈਂ ਪੁੱਛਣਾ ਕੀਤਾ ਵੀ ਤੁਸੀਂ ਆਪਣੀ ਹੱਡ ਬੀਤੀ ਸੁਣਾਉਣਾ ਕਰੋ ਵੀ ਕੀ ਸਾਡੀ ਹੱਡ ਬੀਤੀ ਹੈ। ਉਹ ਕਹਿੰਦੇ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੈਂ ਕਿਤੇ ਕਿਤੇ ਜੇ ਕਿਤੇ ਗਈ ਸਾਂ ਤੇ ਕਿਸੇ ਨਾਲ ਜਾਵਾਂ ਦਰਬਾਰ ਸਾਹਿਬ ਤੇ ਜਾ ਆਉਂਦੀ ਸਾਂ, ਵੈਸੇ ਕੋਈ ਬਹੁਤਾ ਨਹੀਂ।
ਪਿੰਡ ਇਹਨਾਂ ਦਾ ਖਾਲਸਾ ਜੀ ਅੰਮ੍ਰਿਤਸਰ ਦੇ ਬਿਲਕੁਲ ਨਾਲ ਹੈ ਤੇ ਕੋਈ ਬਹੁਤਾ ਔਖਾ ਨਹੀਂ ਹੈ ਜਾਣਾ ਆਉਣਾ। ਦੱਸਦੇ ਨੇ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਕਿਵੇਂ ਕਿਰਪਾ ਕੀਤੀ। ਮਾਤਾ ਜੀ ਕਹਿੰਦੇ ਕਿ ਅਸੀਂ ਨਾ ਸ਼ਨੀਵਾਰ ਨੂੰ ਜਾਂ ਐਤਵਾਰ ਨੂੰ, ਪਹਿਲਾਂ ਹਫ਼ਤੇ 'ਚ ਕਰਦੇ ਹੁੰਦੇ ਸੀ, ਫਿਰ ਬੀਬੀਆਂ ਜਿਹੜੀਆਂ ਸੀ ਉਹ ਸਾਡੀਆਂ ਕੁਛ ਤਾਂ ਬਾਹਰ ਚਲੇ ਗਈਆਂ ਤੇ ਇੱਕ ਦੋ ਬੀਬੀਆਂ ਚੜ੍ਹਾਈ ਕਰ ਗਈਆਂ ਸੀ ਤੇ ਕੁਛ ਕੁ ਬੀਬੀਆਂ ਨੂੰ ਘਰੋਂ ਵਿਹਲ ਨਹੀਂ। ਪਹਿਲਾਂ ਅਸੀਂ ਪੂਰਾ ਹਫ਼ਤਾ ਦੁਪਹਿਰ ਨੂੰ ਗੁਰੂ ਘਰ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਰਲ ਕੇ ਸੰਗਤੀ ਰੂਪ ਵਿੱਚ। ਬਾਅਦ ਹੌਲੀ ਹੌਲੀ ਘਟਦਿਆਂ ਘਟਦਿਆਂ ਸ਼ਨੀਵਾਰ ਐਤਵਾਰ ਹੋ ਗਿਆ, ਫਿਰ ਸ਼ਨੀਵਾਰ ਵੀ ਜਾਂਦਾ ਲੱਗਾ ਤੇ ਐਤਵਾਰ ਹੀ ਰਹਿ ਗਿਆ। ਫਿਰ ਉਸ ਤੋਂ ਬਾਅਦ ਮਾਤਾ ਜੀ ਦੱਸਦੇ ਆ ਕਿ ਕਰਦਿਆਂ ਕਰਾਉਂਦਿਆਂ ਜੀ ਉਹ ਜਿਹੜੀਆਂ ਬੀਬੀਆਂ ਸੀ ਦੋ ਸਾਂ, ਉਹਨਾਂ ਦੇ ਵਿੱਚੋਂ ਇੱਕ ਬੀਬੀ ਚੜ੍ਹਾਈ ਕਰ ਗਈ, ਮੈਂ ਇਕੱਲੀ ਰਹਿ ਗਈ। ਕਹਿੰਦੀ ਮੈਂ ਇਕੱਲੀ ਨੇ ਪਾਠ ਕਰਨਾ ਤੇ ਮੈਨੂੰ ਉਹੋ ਜਿਹਾ ਆਨੰਦ ਨਾ ਆਉਣਾ ਜੋ ਸੰਗਤੀ ਰੂਪ ਵਿੱਚ ਆਨੰਦ ਆਉਣਾ। ਤੇ ਕਹਿੰਦੇ ਮੈਂ ਨਾ ਬੜਾ ਮਨ ਨਾਲ ਇੱਦਾਂ ਕਰਨਾ ਵੀ ਮਹਾਰਾਜ ਸੱਚੇ ਪਾਤਸ਼ਾਹ ਵੀ ਸੰਗ ਬਣੇ ਮੇਰਾ ਤੇ ਮੈਂ ਰਲ ਕੇ ਪਾਠ ਕਰਿਆ ਕਰਾਂ, ਮਹਾਰਾਜ ਕਿਰਪਾ ਕਰੋ ਵੀ ਮੈਨੂੰ ਬੜਾ ਆਨੰਦ ਆਉਂਦਾ ਸੁਖਮਨੀ ਸਾਹਿਬ ਦਾ ਪਾਠ ਕਰਕੇ। ਕਹਿੰਦੇ ਸਤਿਗੁਰਾਂ ਦੀ ਕਿਰਪਾ ਨਾਲ ਉਹ ਸੁਖਮਨੀ ਸਾਹਿਬ ਦਾ ਪਾਠ ਕਰਦਿਆਂ ਕਰਦਿਆਂ ਜਦੋਂ ਸੰਗਤੀ ਰੂਪ ਵਿੱਚ ਕਰਦੇ ਸਾਂ ਤੇ ਮੈਂ ਇੱਕ ਵਾਰ ਸੰਗਤੀ ਰੂਪ ਵਿੱਚ ਅਰਦਾਸ ਕਰਵਾਈ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਮੇਰਾ ਪੁੱਤ ਜਿਹੜਾ ਸੀ ਉਹ ਬਾਹਰ ਚਲਾ ਗਿਆ ਸੀ ਤੇ ਉਹਨੂੰ ਚੰਗਾ ਕੰਮ ਕਾਜ ਉੱਥੇ ਮਿਲ ਗਿਆ ਸੀ ਚੜ੍ਹਦੀ ਕਲਾ ਨਾਲ। ਤੇ ਮਹਾਰਾਜ ਦੀ ਕਿਰਪਾ ਸਦਕਾ ਉਹਨੂੰ ਚਾਰ ਸਾਲ, ਸਾਢੇ ਚਾਰ ਸਾਲ, ਪੰਜ ਸਾਲ ਹੋ ਗਏ ਬਾਹਰ ਗਏ ਨੂੰ। ਤੇ ਉਹ ਤੋਂ ਬਾਅਦ ਕਹਿੰਦੇ ਮੈਂ ਨਾ ਇੱਦਾਂ ਮਨ ਵਿੱਚ ਇੱਕ ਵਾਰ ਝੂਰਦੀ ਸਾਂ ਵੀ ਬੜਾ ਆਨੰਦ ਸੀ ਜਦੋਂ ਸੰਗਤੀ ਰੂਪ ਵਿੱਚ ਜਾਪ ਜਪਦੇ ਸਾਂ। ਤੇ ਕਹਿੰਦੇ ਕੁਦਰਤੀ ਮੈਨੂੰ ਪਤਾ ਲੱਗਾ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੰਗਤਾਂ ਰਲ ਕੇ ਚੁਪਹਿਰਾ ਕੱਟਦੀਆਂ ਵੀ ਉੱਥੇ ਬੇਅੰਤ ਬਾਣੀ ਪੜ੍ਹੀ ਜਾਂਦੀ। ਕਹਿੰਦੇ ਜਿਹਨੂੰ ਪਤਾ ਪਤਾ ਲੱਗਾ ਮੈਨੂੰ, ਉਸ ਤੋਂ ਬਾਅਦ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਸ਼ੁਰੂ ਕੀਤਾ। ਐਤਵਾਰ ਮੈਨੂੰ ਪਤਾ ਸੀ ਵੀ ਉੱਥੇ ਕੱਟਦੇ। ਕਹਿੰਦਾ ਮੈਂ ਕਹਿੰਦੀ ਐਤਵਾਰ ਜਾਣ ਲੱਗ ਪਈ। ਜਦੋਂ ਮੈਂ ਜਾ ਕੇ ਵੇਖਿਆ ਕਿ ਪੰਜ ਬਾਣੀਆਂ, ਪੰਜ ਪਾਠ ਸ੍ਰੀ ਜਪਜੀ ਸਾਹਿਬ ਦੇ, ਸ੍ਰੀ ਸੁਖਮਨੀ ਸਾਹਿਬ, ਸ੍ਰੀ ਚੌਪਈ ਸਾਹਿਬ, ਆਨੰਦ ਸਾਹਿਬ ਦੀਆਂ ਬਾਣੀਆਂ ਦੇ ਜਾਪ ਹੁੰਦੇ, ਫਿਰ ਅਰਦਾਸ ਹੁੰਦੀ। ਕਹਿੰਦੇ ਮੇਰਾ ਮਨ ਉੱਥੇ ਬੜਾ ਖੁਸ਼ ਹੋਇਆ ਤੇ ਮੈਂ ਵੀ ਚੁਪਹਿਰਿਆਂ ਦੇ ਵਿੱਚ ਹਾਜ਼ਰੀ ਭਰਨ ਲੱਗ ਪਈ। ਤੇ ਮਹਾਰਾਜ ਦੀ ਕਿਰਪਾ ਸਦਕਾ ਚਲੋ ਸਭ ਕੁਝ ਠੀਕ ਸੀ, ਕਿਸੇ ਪ੍ਰਕਾਰ ਦੀ ਕੋਈ ਇੱਛਾ ਨਹੀਂ ਸੀ, ਮੈਂ ਸ਼ੌਂਕ ਨੂੰ ਜਾਂਦੀ ਸਾਂ। ਕਹਿੰਦੇ ਫਿਰ ਕੀ ਹੁੰਦਾ, ਮੈਨੂੰ ਪੰਜ ਸੱਤ ਚੁਪਹਿਰੇ ਮੈਂ ਕੱਟ ਲਏ ਸੀ, ਮੈਨੂੰ ਫਿਰ ਪਤਾ ਲੱਗਾ ਵੀ ਇਹਨੂੰ ਚੁਪਹਿਰਾ ਸਾਹਿਬ ਕਹਿੰਦੇ ਕੱਟਣਾ। ਤੇ ਕਹਿੰਦੇ ਮਹਾਰਾਜ ਦੀ ਕਿਰਪਾ ਸਦਕਾ ਪੰਜ ਸੱਤ ਚੁਪਹਿਰੇ ਜਿਹੜੇ ਮੈਂ ਕੱਟ ਲਏ ਸੀ, ਉਸ ਤੋਂ ਬਾਅਦ ਕੀ ਹੁੰਦਾ ਕਿ ਮੇਰੇ ਬੱਚੇ ਦਾ ਕੰਮ ਛੁੱਟ ਜਾਂਦਾ, ਕੰਮ ਵੀ ਛੁੱਟ ਜਾਂਦਾ ਤੇ ਜਿੱਥੇ ਕੰਮ ਕਰਦਾ ਹੁੰਦਾ ਉੱਥੇ ਕੋਈ ਬਹਿਸ ਬਸਈਆ ਹੋ ਜਾਂਦਾ। ਉਹ ਬੰਦਾ ਕਹਿੰਦਾ ਮੈਂ ਪੈਸੇ ਵੀ ਨਹੀਂ ਦੇਣੇ, ਤੇਰੇ ਕੋਲੋਂ ਜੋ ਹੁੰਦਾ ਤੂੰ ਕਰ ਲੈ, ਵੀ ਮੈਂ ਨਹੀਂ ਤੈਨੂੰ ਇੱਕ ਰੁਪਈਆ ਵੀ ਦੇਣਾ, ਜੋ ਤੂੰ ਕਰ ਸਕਦਾ ਉਹ ਕਰ ਲੈ। ਤੇ ਕੋਈ ਅਣਬਣ ਹੋ ਗਈ ਸੀ, ਵਾਹਿਗੁਰੂ ਜਾਣੇ ਕੀ ਹੋਇਆ ਸੀ ਉਹਦੇ ਬਾਰੇ ਮਾਤਾ ਕਹਿੰਦੇ ਮੈਨੂੰ ਨਹੀਂ ਪਤਾ। ਕਹਿੰਦੇ ਕੰਮ ਛੁੱਟ ਗਿਆ ਤੇ ਮੇਰਾ ਬੱਚਾ ਉਦੋਂ ਇਹਨੇ ਮੈਨੂੰ ਫੋਨ ਕੀਤਾ ਵੀ ਮਾਤਾ ਮੇਰਾ ਕੰਮ ਛੁੱਟ ਗਿਆ ਤੇ ਕੋਈ ਨਹੀਂ ਚੱਲ ਹੋਰ ਮਿਲ ਜੂ। ਬਾਅਦ 'ਚ ਪੰਦਰਾਂ ਦਿਨ ਲੰਘ ਗਏ, ਵੀਹ ਹੋ ਗਏ ਤੇ ਬੱਚੇ ਦਾ ਜਿਹੜਾ ਮੂਡ ਸੀ ਉਹ ਹੁਣ ਖਾਲਸਾ ਜੀ ਵਿਹਲੇ ਰਹਿ ਰਹਿ ਕੇ ਕਿੱਥੇ ਉੱਥੇ ਪਰਦੇਸਾਂ ਵਿੱਚ ਟਾਈਮ ਲੰਘਦਾ, ਤੇ ਉਹ ਕਹਿਣ ਲੱਗ ਪਿਆ ਵੀ ਮੈਂ ਵਾਪਸ ਆ ਜਾਣਾ, ਵੀ ਮੈਂ ਨਹੀਂ ਇੱਥੇ ਰਹਿਣਾ, ਇੱਥੇ ਫਾਇਦਾ ਕੋਈ ਨਹੀਂ ਗਾ, ਤੇ ਜਿਹੜਾ ਮੈਂ ਕੰਮ ਕੀਤਾ ਉਨੀਆਂ ਛੁੱਟੀਆਂ ਹੁੰਦੀਆਂ ਨੇ, ਕੰਮ ਮੈਨੂੰ ਸਹੀ ਤਰ੍ਹਾਂ ਮਿਲਦਾ ਨਹੀਂ। ਇੱਦਾਂ ਕਰਦਿਆਂ ਕਰਦਿਆਂ ਖਾਲਸਾ ਜੀ ਉਹ ਜਿਹੜਾ ਨਾ ਮਨ ਹੀ ਉਹਦਾ ਟੁੱਟ ਗਿਆ ਵੀ ਮੈਂ ਹੁਣ ਵਾਪਸ ਆ ਜਾਣਾ, ਵੀ ਮੈਂ ਨਹੀਂ ਇੱਥੇ ਰਹਿਣਾ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਉਦੋਂ ਅਰਦਾਸ ਕੀਤੀ ਕਿ ਬਾਬਾ ਜੀ ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ। ਡੇਢ ਮਹੀਨਾ ਹੋ ਗਿਆ ਸੀ ਕੰਮ ਛੁੱਟੇ ਨੂੰ।
ਮੈਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ ਵੀ ਸੱਚੇ ਪਾਤਸ਼ਾਹ ਜਿਹੜਾ ਕਾਕਾ ਆਉਣਾ ਚਾਹੁੰਦਾ ਉੱਥੋਂ, ਮਹਾਰਾਜ ਬੜੇ ਵਕਤਾਂ ਨਾਲ ਭੇਜਿਆ, ਬੜੇ ਔਖੇ ਪੈਸੇ ਇਕੱਠ ਇਕੱਠੇ ਕਰਕੇ ਭੇਜਿਆ, ਤੇ ਕਿਰਪਾ ਕਰੋ ਉੱਥੇ ਕਿਰਤ ਕਮਾਈ ਵਿੱਚ ਮਹਾਰਾਜ ਉਹਦਾ ਜੀ ਲਾਓ ਤੇ ਉਹਨੂੰ ਕਿਰਤ ਕਮਾਈ ਬਖਸ਼ੋ। ਕਹਿੰਦੀ ਆਪ ਹੀ ਮੈਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਸਤਿਗੁਰਾਂ ਦੀ ਕਿਰਪਾ ਵਰਤੀ ਕਿ ਜਿਹੜਾ ਬੱਚਾ ਨਾ ਝੂਰੀ ਜਾਂਦਾ ਸੀ, ਉਹ ਇੱਕ ਚੁਪਹਿਰਾ ਮੈਂ ਕੱਟਿਆ, ਉਦੋਂ ਅਰਦਾਸ ਕੀਤੀ ਸੀ ਤੇ ਉਹ ਬੱਚਾ ਮੇਰਾ ਜਿਹੜਾ ਉਹਦਾ ਆਉਣ ਦੀ ਜਿੱਦ ਸੀ ਉਹ ਹਟ ਗਈ ਸੀ ਤੇ ਕਹਿਣ ਲੱਗ ਪਿਆ ਸੀ ਕੋਈ ਗੱਲ ਨਹੀਂ ਮਾਤਾ, ਮੈਂ ਐਵੇਂ ਬੋਲਦਾ ਰਹਿਣਾ, ਤੂੰ ਫਿਕਰ ਨਾ ਕਰੀਂ, ਮੈਨੂੰ ਕੰਮ ਮਿਲ ਜਾਣਾ, ਕੋਈ ਗੱਲ ਨਹੀਂ, ਉੱਥੇ ਦੱਬ ਕੇ ਕੰਮ ਕਰਾਂਗੇ, ਫਿਰ ਚੰਗੇ ਪੈਸੇ ਕਮਾਵਾਂਗੇ, ਫਿਕਰ ਨਾ ਤੂੰ ਕਰ, ਵੀ ਮੈਂ ਇੱਥੇ ਹੀ ਆ, ਮੈਂ ਨਹੀਂ ਆਉਣਾ। ਮੈਂ ਮਹਾਰਾਜ ਦਾ ਸ਼ੁਕਰਾਨਾ ਕੀਤਾ ਬਾਬਾ ਦੀਪ ਸਿੰਘ ਸਾਹਿਬ ਦਾ ਵੀ ਮਹਾਰਾਜ ਮੈਂ ਅਰਦਾਸ ਕੀਤੀ ਆਪ ਜੀ ਦੇ ਚਰਨਾਂ ਵਿੱਚ, ਆਪ ਜੀ ਨੇ ਤਤਛਣ ਮਹਾਰਾਜ ਪ੍ਰਵਾਨ ਕਰ ਲਈ ਵੀ ਚਲੋ ਬੱਚਾ ਹੁਣ ਆਉਣ ਨੂੰ ਨਹੀਂ ਕਹਿੰਦਾ, ਵੀ ਮਹਾਰਾਜ ਦੀ ਕਿਰਪਾ ਨਾਲ ਠੀਕ ਆ, ਮੈਂ ਕੰਮ ਕਾਜ ਕਰੂੰਗਾ। ਫਿਰ ਕਹਿੰਦੇ ਮੈਨੂੰ ਨਾ ਉੱਥੇ ਮੇਰੇ ਨਾਲ ਸਾਂਝ ਪੈ ਗਈ ਇੱਕ ਦੋ ਦਿਨ ਸੰਗਤਾਂ ਦੀ। ਕਹਿੰਦੇ ਉਹ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਉਹ ਦਾਸ ਦੇ ਚੈਨਲ ਤੋਂ ਹੱਡ ਬੀਤੀਆਂ ਸੁਣਦੀਆਂ ਸੀ ਮਾਤਾਵਾਂ, ਤੇ ਉਹਨਾਂ ਨੇ ਕੋਈ ਚੈਨਲ ਵਾਹਿਗੁਰੂ ਜਾਣੇ ਕੋਈ ਬਣਾਇਆ ਸੀਗਾ ਗਰੁੱਪ WhatsApp ਦੇ ਉੱਤੇ, ਉੱਥੇ ਦਾਸ ਦੀ ਵੀਡੀਓ ਪਾ ਦਿੰਦੀਆਂ ਸੀ, ਉਹ ਰਲ ਕੇ ਸੁਣਦੇ ਸੀ ਸਾਰੇ। ਤੇ ਚਲੋ ਉੱਥੇ ਵਿੱਚ ਸਾਰਿਆਂ 'ਚ ਲਿੰਕ ਜਦੋਂ ਚੱਲ ਜਾਂਦਾ ਸੀ, ਸ਼ੇਅਰ ਹੋ ਜਾਂਦਾ ਸੀ, ਫਿਰ ਸੁਣਦੇ ਸੀ। ਉਹ ਮਹਾਰਾਜ ਦੀ ਕਿਰਪਾ ਸਦਕਾ ਇੱਕ ਐਸੀ ਹੱਡ ਬੀਤੀ ਦਾਸ ਨੇ ਪੁਰਾਣੀ ਕਿਤੇ ਪਾਈ ਸੀ, ਉਹ ਮਾਤਾ ਜੀ ਨੇ ਸੁਣੀ ਵੀ ਜਿਹੜੀ ਸ਼ਹੀਦੀ ਦੇਗ ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ ਤੇ ਕਰਾਈ ਹੈ ਤੇ ਗੁਰੂ ਸਾਹਿਬ ਦੀ ਵੱਡੀ ਕਿਰਪਾ ਪ੍ਰਾਪਤ ਹੁੰਦੀ ਹੈ, ਵੀ ਕਾਰਜ ਜਿਹੜਾ ਅੜਿਆ ਮੋਰਚਾ ਹੁੰਦਾ ਉਹ ਚੱਲ ਪੈਂਦਾ। ਤੇ ਮਾਤਾ ਕਹਿੰਦੀ ਮੈਂ ਸੋਚਿਆ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਆਈ ਹਾਂ, ਕੀ ਪਤਾ ਬਾਬਾ ਦੀਪ ਸਿੰਘ ਸਾਹਿਬ ਵੀ ਮੈਨੂੰ ਇਹ ਰਸਤਾ ਦੱਸ ਰਹੇ ਹੋਣ। ਕਹਿੰਦੇ ਮਹਾਰਾਜ ਦੀ ਕਿਰਪਾ ਸਦਕਾ ਮੈਂ ਫਿਰ ਜਿਹੜੀ ਸਤਿਗੁਰਾਂ ਦੀ ਕਿਰਪਾ ਸਦਕਾ ਸ਼ਹੀਦੀ ਦੇਗ ਲੈ ਕੇ ਰਸਤ ਵਿੱਚ ਪਰਚੀ ਪਾ ਕੇ ਤੇ ਮੈਂ ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ ਤੇ ਜਦੋਂ ਗਈ ਨਾ, ਉੱਥੇ ਸਿੰਘ ਮੈਨੂੰ ਕਹਿੰਦੇ ਵੀ ਅਸੀਂ ਕੀ ਅਰਦਾਸ ਕਰਨੀ ਹੈ। ਕਹਿੰਦੇ ਮੈਂ ਦੱਸਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਮੈਂ ਇਹੀ ਅਰਦਾਸ ਕਰਾਉਣੀ ਆ ਵੀ ਮੇਰਾ ਪੁੱਤ ਜਿਹੜਾ ਉੱਥੇ ਬਾਹਰ ਬੈਠਾ ਵਿਹਲਾ ਤੇ ਉਹਨੂੰ ਕੰਮ ਕਾਜ ਮਿਲ ਜਾਵੇ। ਕਹਿੰਦੇ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸ਼ਹੀਦੀ ਦੇਗ ਕਰਵਾਈ ਤੇ ਦੂਜੇ ਦਿਨ ਮੇਰੇ ਪੁੱਤਰ ਨੂੰ ਕੰਮ ਮਿਲ ਗਿਆ। ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ, ਦੂਸਰੇ ਦਿਨ ਇਹਨੂੰ ਕੰਮ ਮਿਲ ਗਿਆ। ਉਸ ਤੋਂ ਬਾਅਦ ਚਲੋ ਹੋਰ ਭਰੋਸਾ ਬਣਿਆ, ਸਤਿਗੁਰਾਂ ਦੀ ਕਿਰਪਾ ਵਰਤੀ। ਕਹਿੰਦੇ ਫਿਰ ਮੈਨੂੰ ਮੇਰੇ ਪੁੱਤ ਨੇ ਕਿਹਾ ਵੀ ਮਾਤਾ ਮੇਰੇ ਪੈਸੇ ਦੋ ਤਿੰਨ ਜਗ੍ਹਾ ਬੜੇ ਫਸੇ ਆ ਤੇ ਮੈਂ ਕੀ ਕਰਾਂ, ਵੀ ਉਹ ਪੈਸੇ ਜੇ ਮਿਲ ਜਾਣ ਤੇ ਆਪਾਂ ਸੌਖੇ ਹੋ ਜਾਂਗੇ, ਵੀ ਇੱਥੇ ਖਰਚੇ ਬਹੁਤ ਆ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਗਲੀ ਵਾਰੀ ਚੁਪਹਿਰਾ ਕੱਟਣ ਗਈ, ਮੈਂ ਟਾਈਮ ਨਾਲ ਚਲੀ ਗਈ, ਮੈਂ ਸ਼ਹੀਦੀ ਦੇਗ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਕਰਾਈ ਤੇ ਨਾਲੇ ਸਿੰਘ ਕੋਲੋਂ ਅਰਦਾਸ ਕਰਾਈ, ਨਾਲੇ ਵਿੱਚ ਪਰਚੀ ਪਾਤੀ ਕਿ ਬਾਬਾ ਜੀ ਆਪ ਜੀ ਦੇ ਪੁੱਤਰ ਦੇ ਮਹਾਰਾਜ ਉੱਥੇ ਬਾਹਰ ਪੈਸੇ ਫਸੇ ਆ, ਜੇ ਉਹ ਪੈਸੇ ਨਿਕਲ ਆਉਣ ਤੇ ਉਹ ਪੈਸਿਆਂ ਦਾ ਦਸਵਾਂ ਹਿੱਸਾ ਮਹਾਰਾਜ ਆਪ ਜੀ ਦੇ ਚਰਨਾਂ ਵਿੱਚ ਭੇਟ ਕਰਾਂਗੇ। ਤੇ ਉਹ ਮਾਤਾ ਜੀ ਨੇ ਇਹ ਅਰਦਾਸ ਕਰਤੀ, ਉਹ ਸਤਿਗੁਰਾਂ ਦੀ ਕਿਰਪਾ ਵਰਤੀ। ਉਹ ਦੋਵਾਂ ਕੁ ਹਫ਼ਤਿਆਂ 'ਚ ਹੀ ਖਾਲਸਾ ਜੀ ਜਿਹੜਾ ਬੰਦਾ ਕਹਿੰਦਾ ਸੀ ਜੋ ਮਰਜ਼ੀ ਕਰ ਲਾ, ਜਿੱਦਾਂ ਮਰਜ਼ੀ ਕਰ ਲਾ, ਮੈਂ ਤੈਨੂੰ ਪੈਸੇ ਨਹੀਂ ਦੇਣੇ, ਉਹਦਾ ਕੋਈ ਰਿਸ਼ਤੇਦਾਰ ਪਤਾ ਨਹੀਂ ਉਹਨਾਂ ਦਾ ਜੀਜਾ ਸੀ ਉਹ, ਤੇ ਉਹ ਮੇਰੇ ਜਿੱਥੇ ਮੇਰਾ ਬੇਟਾ ਕੰਮ ਤੇ ਲੱਗਾ ਸੀ ਉੱਥੇ ਉਹ ਵੀ ਕੰਮ ਕਰਦਾ ਸੀ।
ਉਹ ਗੱਲਾਂ ਬਾਤਾਂ ਨਿਕਲੀਆਂ ਤੇ ਉਹਨੇ ਦੱਸਿਆ ਵੀ ਮੈਂ ਪਹਿਲਾਂ ਇੱਥੇ ਇੱਦਾਂ ਦੇ ਬੰਦੇ ਨਾਲ ਕੰਮ ਕਰਦਾ, ਉੱਥੇ ਮੇਰੇ ਪੈਸੇ ਫਸੇ ਆ। ਤੇ ਉਹ ਰਿਸ਼ਤੇਦਾਰ ਕਹਿੰਦਾ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇਰੇ ਪੈਸੇ ਹੈਗੇ ਆ ਤਾਂ ਮੈਂ ਲੈ ਕੇ ਦਊਂਗਾ। ਤੇ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਨੇ ਐਸਾ ਹੀਲਾ ਵਸੀਲਾ ਬਾਬਾ ਅਨੋਖ ਸਿੰਘ ਸਾਹਿਬ ਨੇ ਬਣਾਇਆ ਕਿ ਉੱਥੋਂ ਪੈਸੇ ਉਹਨਾਂ ਨੂੰ ਉਹ ਵੀ ਜਿਹੜੇ ਵਾਪਸ ਉੱਥੋਂ ਮਿਲ ਗਏ। ਤੇ ਫਿਰ ਹੋਇਆ ਕੀ, ਮੈਂ ਆਪਣੇ ਬੱਚੇ ਨੂੰ ਕਿਹਾ ਵੀ ਪੁੱਤਰਾ ਮੈਂ ਅਰਦਾਸ ਇਹ ਕੀਤੀ ਸੀ ਵੀ ਜਦੋਂ ਤੈਨੂੰ ਪੈਸੇ ਮਿਲ ਜਾਣਗੇ ਤੇ ਦਸਵਾਂ ਹਿੱਸਾ ਜਿਹੜਾ ਮਹਾਰਾਜ ਤੁਹਾਡੇ ਸਥਾਨ ਤੇ ਸੇਵਾ ਕਰਾਂਗੇ। ਤੇ ਕਹਿੰਦਾ ਮੈਂ ਅਜੇ ਕਹਿੰਦੀ ਮੈਂ ਕਹੀ ਤੇ ਮੇਰਾ ਮੁੰਡਾ ਕਹਿੰਦਾ ਲੈ ਮਾਤਾ ਤੂੰ ਹੁਣ ਸੁੱਖਣਾ ਹੀ ਸੁੱਖੀ ਜਾ, ਮਸਾਂ ਪੈਸੇ ਮਿਲੇ ਆ, ਹੁਣ ਐ ਆ ਜੋ ਆ ਫਲਾਣਾ ਢਮਕਾਣਾ। ਉਹਨੇ ਪੈਸੇ ਨਾ ਪਾਏ, ਜਿਹੜਾ ਦਸਵਾਂ ਹਿੱਸਾ ਪੈਸਾ ਨਾ ਪਾਇਆ ਮੈਨੂੰ। ਕਹਿੰਦੇ ਤੀਜੇ ਦਿਨ, ਦੂਜੇ ਦਿਨ ਕਿ ਤੀਜੇ ਦਿਨ ਉਹਦਾ ਕੰਮ ਫੇਰ ਛੁੱਟ ਗਿਆ, ਉੱਥੋਂ ਜਵਾਬ ਹੋ ਗਿਆ। ਉਹ ਬੰਦਿਆਂ ਨੇ ਕਹਿ ਤਾ ਵੀ ਸਾਡਾ ਪੁਰਾਣਾ ਬੰਦਾ ਹੈਗਾ ਆ, ਅਸੀਂ ਉਹ ਲਾ ਲੈਣਾ ਤੇ ਸਾਨੂੰ ਨਵੇਂ ਬੰਦੇ ਦੀ ਲੋੜ ਨਹੀਂ ਹੈਗੀ, ਤੂੰ ਕਿਤੇ ਹੋਰ ਕੰਮ ਲੱਭ ਲਾ। ਉੱਥੇ ਵੀ ਖਾਲਸਾ ਜੀ ਜਵਾਬ ਹੋ ਗਿਆ। ਤੇ ਮੈਨੂੰ ਫੋਨ ਕਰਕੇ ਕਹਿੰਦਾ ਮਾਤਾ ਲੈ ਕੰਮ ਛੁੱਟ ਗਿਆ ਮੇਰਾ। ਕਹਿੰਦੀ ਮੈਂ ਉਹਨੂੰ ਇਹੀ ਗੱਲ ਕਹੀ ਵੀ ਤੂੰ ਮਹਾਰਾਜ ਦਾ ਦਸਵੰਧ ਜਿਹੜਾ ਸੁੱਖਿਆ ਸੀ ਮੈਂ ਉਹ ਦਿੱਤਾ ਨਹੀਂ, ਮੁਨਕਰ ਹੋਇਆ, ਕਿਰਤਘਣ ਹੋਇਆ, ਇਸੇ ਕਰਕੇ ਕੰਮ ਛੁੱਟਿਆ। ਕਹਿੰਦਾ ਜਿਵੇਂ ਬਾਬਾ ਦੀਪ ਸਿੰਘ ਸਾਹਿਬ, ਮਾਤਾ ਕਹਿੰਦੀ ਮੇਰੇ ਮੂੰਹੋਂ ਕਢਾ ਰਹੇ ਹੁਣ ਵੀ ਜਾ ਦਸਵੰਧ ਦੀ ਸੇਵਾ ਭੇਜ, ਦਸਵੰਧ ਦੀ ਵੀ ਡਬਲ ਸੇਵਾ ਭੇਜ। ਹੁਣ ਦੋ ਅੱਗੇ ਦਸ ਪਰਸੈਂਟ ਆਪਾਂ ਦਸਵਾਂ ਹਿੱਸਾ ਕੱਢਦੇ ਆ ਨਾ, ਤੇ ਕਹਿੰਦੇ ਤੂੰ ਵੀਹਵਾਂ ਹਿੱਸਾ ਕੱਢ ਹੁਣ, ਤੇ ਮਹਾਰਾਜ ਕਿਰਪਾ ਕਰਨਗੇ ਖਾਲਸਾ ਜੀ। ਫਿਰ ਮਾਤਾ ਕਹਿੰਦੀ ਮੇਰੇ ਮੁੰਡੇ ਨੇ ਨਾ ਵੀਹਵਾਂ ਹਿੱਸਾ ਭੇਜਿਆ ਪੈਸੇ। ਫਿਰ ਮੈਂ ਮਹਾਰਾਜ ਦੀ ਕਿਰਪਾ ਸਦਕਾ ਲੰਗਰ ਵਾਸਤੇ ਕੋਈ ਰਸਤ ਬਸਤ ਦਿੱਤੀ, ਸ਼ਹੀਦੀ ਦੇਗ ਦਿੱਤੀ, ਘੋੜਿਆਂ ਨੂੰ ਚਣੇ ਵਾਸਤੇ ਸੇਵਾ ਵਰਤ ਲਈ ਉਹਦੀ। ਤੇ ਉਹ ਐਸੀ ਸਤਿਗੁਰਾਂ ਦੀ ਕਿਰਪਾ ਹੋਈ, ਜਿਸ ਦਿਨ ਮੈਂ ਚਣੇ ਤੇ ਰਸਤ ਬਸਤ ਦੇ ਕੇ ਆਈ ਹਾਂ, ਉਹ ਫਿਰ ਉਸੇ ਕੰਮ ਤੋਂ ਜਿੱਥੋਂ ਜਵਾਬ ਹੋਇਆ ਸੀ ਖਾਲਸਾ ਜੀ, ਤੇ ਜਿਹੜੇ ਉਹ ਬੰਦੇ ਨੇ ਲੈ ਕੇ ਦਿੱਤਾ ਸੀ ਕੰਮ, ਜਿਹੜਾ ਉਹ ਜਿੱਥੋਂ ਪੈਸੇ ਮਿਲੇ ਸੀ ਉਹਦਾ ਜੀਜਾ ਸੀ ਜਿਹੜਾ ਨਾਲ ਲੱਗਾ, ਉਸੇ ਬੰਦੇ ਨੇ ਕੰਮ ਗੱਲਬਾਤ ਕਰਕੇ ਤੇ ਇਹਨੂੰ ਫੇਰ ਕੰਮ ਤੇ ਸੱਦ ਲਿਆ। ਉਹ ਉਸ ਦਿਨ ਤੋਂ ਮੇਰੇ ਪੁੱਤਰ ਦਾ ਭਰੋਸਾ ਬਣ ਗਿਆ ਵੀ ਨਹੀਂ ਸਤਿਗੁਰਾਂ ਦੀ ਕੋਈ ਕਿਰਪਾ ਹੁੰਦੀ ਆ ਵੀ ਸਤਿਗੁਰ ਮਿਹਰ ਕਰਦੇ ਆ। ਫਿਰ ਉਸ ਦਿਨ ਤੋਂ ਬਾਅਦ ਦਸਵੰਧ ਦੀ ਸੇਵਾ ਕੱਢਦੇ ਆ, ਸਤਿਗੁਰਾਂ ਦੀ ਕਿਰਪਾ ਨਾਲ ਕੰਮ ਅੱਜ ਹੋਰ ਕੱਲ੍ਹ ਨੂੰ ਹੋਰ, ਬਹੁਤ ਸੋਹਣੇ ਪੈਸੇ ਉਹ ਕਮਾਉਂਦਾ ਸਤਿਗੁਰਾਂ ਦੀ ਕਿਰਪਾ ਸਦਕਾ। ਇਹ ਸਾਰੀ ਖੇਡ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਵਰਤੀ ਹੈ। ਤੇ ਮਾਤਾ ਕਹਿੰਦੀ ਜਿਹੜਾ ਮੇਰਾ ਮਨ ਨਹੀਂ ਸੀ ਲੱਗਦਾ ਵੀ ਮੈਂ ਇਕੱਲੀ ਕਿੱਦਾਂ ਪਾਠ ਕਰਾਂ, ਸੰਗਤੀ ਰੂਪ ਵਿੱਚ ਕਰਨਾ ਚਾਹੁੰਦੀ ਸਾਂ, ਉਹ ਵੀ ਸਭ ਇੱਛਾ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਪੂਰੀ ਹੋ ਗਈ। ਮੇਰੇ ਬੱਚੇ ਨੂੰ ਕੰਮ ਵੀ ਮਿਲ ਗਿਆ, ਸਤਿਗੁਰਾਂ ਦੀ ਕਿਰਪਾ ਨਾਲ ਸਾਰਾ ਕੁਝ ਸਹੀ ਹੋ ਗਿਆ। ਦੀਨ ਦੁਨੀ ਦੇ ਮਾਲਕ ਸਭ ਕੁਝ ਦੇਣਹਾਰ ਹੈ। ਤੇ ਮਾਤਾ ਦਾ ਇਹੋ ਕਹਿਣਾ ਸੀ ਵੀ ਭਾਈ ਸੰਗਤ ਜਿਹੜੀ ਆ ਤਰਕ ਬਤਰਕ ਵਿੱਚ ਨਾ ਪਿਓ, ਬਹੁਤ ਲੋਕੀ ਜਿਹੜੇ ਤਰਕ ਬਤਰਕ ਵਿੱਚ ਨੇ, ਚੁੱਪ ਕਰਕੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਓ, ਕਿਸੇ ਵੱਲ ਨਾ ਵੇਖੋ, ਜਿੱਥੇ ਜਗ੍ਹਾ ਮਿਲਦੀ ਬੈਠ ਕੇ ਬਾਣੀ ਦਾ ਜਾਪ ਕਰੋ, ਜਾਪ ਕਰਕੇ ਅਰਦਾਸ ਸੁਣੋ ਤੇ ਉਸ ਤੋਂ ਬਾਅਦ ਆਪਣੇ ਘਰੇ ਆ ਜਾਓ। ਬਾਬਾ ਦੀਪ ਸਿੰਘ ਸਾਹਿਬ ਦੇ ਲਵਾ- ਘਰ ਲਵਾਈ ਹੋਈ ਹਾਜ਼ਰੀ ਤੁਹਾਡੀ ਜ਼ਿੰਦਗੀ ਬਦਲੇਗੀ। ਐਸੀ ਕਿਰਪਾ ਇਹ ਸ਼ਹੀਦਾਂ ਦੇ ਦਰ ਤੇ ਜਾ ਕੇ ਲਵਾਈ ਹੋਈ ਹਾਜ਼ਰੀ ਖਾਲਸਾ ਜੀ ਤੁਹਾਡੇ ਕਰਮ ਬਦਲੇਗੀ। ਐਸੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ। ਸੋ ਸੱਚੇ ਪਾਤਸ਼ਾਹ ਮਿਹਰਾਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇੱਕ ਬੇਨਤੀ ਖਾਲਸਾ ਜੀ ਆਪ ਜੀ ਦੇ ਚਰਨਾਂ ਵਿੱਚ, ਗੁਰੂ ਕਾ ਜਿਹੜਾ ਹੋਲਾ ਮਹੱਲਾ ਹੈ ਉਹਦੀਆਂ ਪਹਿਲਾਂ ਮੁਬਾਰਕਾਂ ਹੋਣ। ਤੇ ਬੇਨਤੀ ਖਾਲਸਾ ਜੀ ਇਹ ਸੀ ਜਿਹੜੀ ਦਾਸ ਨੇ ਪਿੱਛੇ ਜੇ ਵੀਡੀਓ ਦੇ ਵਿੱਚ ਬੋਲਿਆ ਸੀ ਵੀ ਇੱਕ ਗ੍ਰੰਥੀ ਸਿੰਘ ਆ ਗੁਰੂ ਕਾ ਵਜ਼ੀਰ, ਉਹਨਾਂ ਨੂੰ ਖਾਲਸਾ ਜੀ ਉਹਨਾਂ ਦੇ ਘਰ ਵਿੱਚ ਥੋੜ੍ਹੀ ਦਿੱਕਤ ਪਰੇਸ਼ਾਨੀ ਆਉਣ ਕਰਕੇ ਮੈਂ ਦੇਖ ਕੇ ਆਇਆ ਅੱਜ, ਤੇ ਉਹ ਪਿੰਡ ਵਿੱਚ ਖਾਲਸਾ ਜੀ ਕੋਈ ਬਹੁਤੇ ਘਰ ਨਹੀਂ ਤੇ ਨਾ ਕੋਈ ਤਨਖਾਹ ਉਹਨਾਂ ਨੂੰ ਮਿਲਦੀ ਹੈ। ਪੰਜ ਸੌ ਰੁਪਈਆ ਖਾਲਸਾ ਜੀ ਵਰੀ ਛਮਾਈ ਸਾਰਾ ਜਿਹੜਾ ਪਿੰਡ ਹੈ ਇਕੱਠਾ ਕਰਕੇ ਉਹਨਾਂ ਨੂੰ ਦਿੰਦਾ। ਤੇ ਛਮਾਈ ਲਾ ਲਓ ਸਾਲ ਦੇ ਵਿੱਚ ਦੋ ਵਾਰ, ਤੇ ਕਿੰਨੇ ਪੈਸੇ ਬਣਦੇ ਆ ਮੈਂ ਤੁਹਾਨੂੰ ਦੱਸਦਾ। ਤੇ ਖਾਲਸਾ ਜੀ ਉਹਨਾਂ ਨੇ ਕਿਹਾ ਪੈਂਤਾਲੀ ਘਰ ਆ ਤੇ ਪੈਂਤਾਲੀਆਂ ਦੇ ਵਿੱਚੋਂ ਵੀਹ ਘਰ ਕਿ ਉੱਨੀ ਘਰ ਜਿਹੜੇ ਆ ਉਹ ਕ੍ਰਿਸਚਨਾਂ ਦੇ ਨੇ, ਉਹ ਤੇ ਉੱਦਾਂ ਹੀ ਨਹੀਂ ਖਾਲਸਾ ਜੀ ਦਿੰਦੇ। ਤੇ ਪਿੱਛੇ ਪੱਚੀ ਕੁ ਘਰ ਬਚੇ ਤੇ ਬਾਰਾਂ ਹਜ਼ਾਰ ਪੰਜ ਸੌ ਰੁਪਈਆ ਛੇਆਂ ਮਹੀਨਿਆਂ ਬਾਅਦ ਉਹ ਸਿੰਘ ਨੂੰ ਦਿੱਤਾ ਜਾਂਦਾ ਸੀ। ਤੇ ਕੋਈ ਪਿੰਡ ਵਿੱਚ ਪਾਠ ਨਹੀਂ ਹੁੰਦਾ, ਨਾ ਕੋਈ ਕਰਾਉਂਦਾ। ਤੇ ਉਹ ਸਿੰਘ ਸਾਹਿਬ ਦੱਸਦੇ ਕਿ ਪੂਰੇ ਪਿੰਡ ਵਿੱਚੋਂ ਸਵੇਰੇ ਨਿਤਨੇਮ ਤੇ ਇੱਕ ਬੀਬੀ ਆਉਂਦੀ ਹੈ ਮੱਥਾ ਟੇਕਣ। ਮੈਂ ਉਹਨਾਂ ਨੂੰ ਪੁੱਛਣਾ ਕੀਤਾ ਵੀ ਜਿਹੜੀ ਗੁਰੂ ਕੀ ਗੋਲਕ ਹੈ ਉਹਦੀ ਮਾਇਆ ਫਿਰ ਜਿਹੜੀ ਆ ਉਹ ਤੁਸੀਂ ਕਹਿੰਦੇ ਹਾਂਜੀ ਉਹ ਮਾਇਆ ਦਾਸ ਨੂੰ ਹੀ ਕਹਿੰਦੇ ਅਸੀਂ ਵੀ ਤੁਸੀਂ ਵਰਤ ਲਿਆ ਕਰੋ, ਕਈ ਵਾਰ ਲੈ ਵੀ ਜਾਂਦੇ ਆ, ਕੋਈ ਪੱਕਾ ਨਹੀਂ ਬੱਝਾ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਪਿੰਡ ਦੇ ਵਿੱਚ ਕਿੰਨੀ ਕੁ ਮਾਇਆ ਹੁੰਦੀ ਆ, ਤੇ ਖਾਲਸਾ ਜੀ ਉਹ ਕਹਿੰਦੇ ਵੀ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਦੱਸਦਾ ਵੀ ਅੰਮ੍ਰਿਤ ਵੇਲੇ ਸਿਰਫ ਇੱਕੋ ਹੀ ਬੀਬੀ ਆਉਂਦੀ ਹੈ ਪਾਠ ਕਰਨ ਵਾ-, ਪਾਠ ਸੁਣਨ ਵਾਸਤੇ, ਤੇ ਉਹ ਇੱਕ ਰੁਪਈਏ ਦਾ ਮੱਥਾ ਟੇਕਦੀ ਹੈ। ਤੇ ਜਦੋਂ ਮਹੀਨੇ ਬਾਅਦ ਕਹਿੰਦੇ ਗੋਲਕ ਖੋਲ੍ਹਦੇ ਆ ਨਾ, ਤੇ ਬਾਬਾ ਜੀ ਕਹਿੰਦੇ ਤੁਹਾਨੂੰ ਕੀ ਦੱਸੀਏ ਵਿੱਚੋਂ ਕੀ ਨਿਕਲਦਾ, ਤੇ ਹੋਰ ਤੇ ਕੋਈ ਆਉਂਦਾ ਨਹੀਂ, ਤੁਸੀਂ ਆਪੇ ਲਾ ਲਓ ਸੰਗਤ ਆਉਂਦੀ ਨਹੀਂ। ਕਹਿੰਦੇ ਕਿਤੇ ਆ ਸੰਗਰਾਂਦ ਦੇ ਉੱਤੇ ਪੰਜ ਦਸ ਜੀ ਆ ਜਾਣ ਤੇ ਆ ਜਾਣ, ਨਹੀਂ ਤੇ ਨਹੀਂ। ਤੇ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਸਾਨੂੰ ਜੇ ਅਸੀਂ ਜਗ੍ਹਾ ਲੈ ਲਈਏ ਆਪ ਤਾਂ ਸਾਨੂੰ ਘਰ ਬਣਾ ਦਿਓ। ਤੇ ਦਾਸ ਨੇ ਕਿਹਾ ਸੀ ਵੀ ਭਾਈ ਜਿਵੇਂ ਤੁਹਾਡੀ ਤੁਹਾਡੀ ਇੱਛਾ, ਤੁਸੀਂ ਦੱਸੋ ਕਿਵੇਂ ਕਰਨਾ। ਤੇ ਉਹਨਾਂ ਨੇ ਫਿਰ ਦੱਸਿਆ ਕਿ ਮੈਨੂੰ ਅਹ ਛੇਹਰਟਾ ਸਾਹਿਬ ਦੇ ਕੋਲੇ ਖਾਲਸਾ ਜੀ ਕੋਈ ਥੋੜ੍ਹਾ ਜਿਹਾ ਥਾਂ ਬਣਿਆ ਬਣਾਇਆ ਘਰ ਹੈ, ਕਹਿੰਦੇ ਪਤਾ ਕੀਤਾ ਸੀ ਵੀ ਜੇ ਉੱਥੇ ਅਹ ਸਾਨੂੰ ਮਿਲ ਜੇ ਚੌਦਾਂ ਕੁ ਲੱਖ ਦਾ ਉਹ ਬਣਦਾ, ਤੇ ਜੇ ਤੁਸੀਂ ਜਿੰਨੀ ਕੁ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਜੇ ਕਰ ਸਕਦੇ ਹੋ ਤੇ ਸਾਡੀ ਕਰ ਦਿਓ, ਬਾਕੀ ਅਸੀਂ ਸੋਚਾਂਗੇ ਵੇਖਾਂਗੇ, ਜੇ ਲੋਨ ਹੁੰਦਾ ਹੋਇਆ ਤਾਂ ਅਸੀਂ ਲੋਨ ਕਰਾ ਲਵਾਂਗੇ, ਤੇ ਪਰ ਸਾਡੀ ਥੋੜ੍ਹੀ ਬਹੁਤੀ ਮਦਦ ਕਰ ਦਿਓ, ਸਾਡੇ ਕੋਲੇ ਪੈਸਾ ਧੇਲਾ ਕੋਈ ਨਹੀਂ। ਤੇ ਹੁਣ ਖਾਲਸਾ ਜੀ ਦਾਸ ਉਹਨਾਂ ਦੇ ਨਾਲ ਜਾਵੇਗਾ ਤੇ ਉੱਥੇ ਵੇਖਾਂਗੇ, ਜੇ ਬਹੁਤਾ ਨਾ ਹੋਇਆ ਤੇ ਘੱਟੋ ਘੱਟ ਉਸ ਵੀਰ ਨੂੰ ਪੰਜ ਕੁ ਲੱਖ ਦੀ ਮਦਦ ਜ਼ਰੂਰ ਕਰਨੀ ਆਪਣੀ ਬਣਦੀ ਹੈ। ਮਹਾਰਾਜ ਕਿਰਪਾ ਕਰਨ, ਮੈਂ ਇੰਨਾ ਕੁ ਸੋਚਿਆ ਵੀ ਇੰਨੀ ਕੁ ਜ਼ਰੂਰ ਉਹਨਾਂ ਦੀ ਕਰ ਦਈਏ। ਤੇ ਉਸ ਤੋਂ ਬਾਅਦ ਫਿਰ ਸਤਿਗੁਰੂ ਮਹਾਰਾਜ ਜੀ ਜਿੱਦਾਂ ਹੁਕਮ ਕਰਨਗੇ, ਜੇ ਬਹੁਤਾ ਹੋ ਸਕਿਆ ਸੰਗਤ ਨੇ ਬਹੁਤੀ ਸੇਵਾ ਕੀਤੀ ਤੇ ਖਾਲਸਾ ਜੀ ਗੁਰੂ ਕੇ ਵਜ਼ੀਰ ਨੇ ਬਹੁਤੀ ਸੇਵਾ ਕਰ ਦਿਆਂਗੇ। ਉਹਨਾਂ ਨੇ ਦੱਸਿਆ ਕਿ ਮੇਰੇ ਜਿਹੜੇ ਘਰ ਵਾਲੇ ਨੇ ਉਹਨਾਂ ਦੇ ਖਾਲਸਾ ਜੀ ਉਹ ਬਿਮਾਰ ਰਹਿੰਦੇ ਨੇ, ਉਹਨਾਂ ਨੂੰ ਹਾਰਟ ਦਾ ਨੁਕਸ ਹੈ, ਉਹਨਾਂ ਦੀ ਦਵਾਈ ਖਰਚਾ ਪਾਣੀ ਬਹੁਤ ਆਉਂਦਾ ਤੇ ਉਹ 'ਤੇ ਲੱਗ ਜਾਂਦਾ। ਤੇ ਇੱਕ ਉਹਨਾਂ ਦੀ ਬੱਚੀ ਹੈ, ਉਹ ਖਾਲਸਾ ਜੀ ਪਿੰਡ ਪੈਂਦਾ ਹੈ ਬਾਰਡਰ ਵਾਲੇ ਪਾਸੇ, ਉਹ ਬੱਚੀ ਮਾਸੀ ਆਪਣੀ ਕੋਲੇ ਰਹਿ ਕੇ ਪੜ੍ਹਦੀ ਹੈ ਤੇ ਉੱਥੇ ਖਾਲਸਾ ਜੀ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹੈ, ਜੋ ਪੈਸੇ ਚਾਰ ਜੁੜਦੇ ਤੇ ਉਹ ਇਹਨਾਂ ਨੂੰ ਭੇਜਦੀ, ਉਹਦੇ ਨਾਲ ਮਾਂ ਦੀ ਦਵਾਈ ਆਉਂਦੀ ਹੈ। ਇੱਕ ਉਹਨਾਂ ਦਾ ਪੁੱਤਰ ਹੈ ਸੋਲਾਂ ਸਤਾਰਾਂ ਸਾਲਾਂ ਦਾ ਤੇ ਉਹ ਡਿਪਰੈਸ਼ਨ ਵਿੱਚ ਗਿਆ ਹੋਇਆ, ਫਿਰ ਵੀ ਉਹ ਕੋਸ਼ਿਸ਼ ਕਰਦਾ ਵੀ ਕੋਈ ਨਾ ਕੋਈ ਕੰਮ ਤੇ ਮੈਂ ਲੱਗ ਜਾਵਾਂ। ਤੇ ਖਾਲਸਾ ਜੀ ਦਾਸ ਨੇ ਜ਼ਰੂਰ ਬੇਨਤੀ ਕੀਤੀ ਸੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਵੀ ਤੇ ਉਹ ਭਾਈ ਸਾਹਿਬ ਨੂੰ ਵੀ, ਵੀ ਅਸੀਂ ਜਿੰਨੀ ਹੋ ਸਕੇ ਆਪ ਜੀ ਦੀ ਮਦਦ ਕਰਾਂਗੇ। ਸੋ ਇਹ ਬੇਨਤੀ ਸੀ, ਜੇ ਕੋਈ ਸੇਵਾ ਭਾਈ ਕਰਨੀ ਚਾਹੁੰਦਾ ਤੇ ਜਰੂਰ ਦੱਸਿਓ। ਮਹਾਰਾਜ ਕਿਰਪਾ ਕਰਨ, ਸਤਿਗੁਰੂ ਮਿਹਰਾਂ ਕਰਨ। ਇੱਕ ਖਾਲਸਾ ਜੀ ਆਉਣ ਵਾਲੇ ਦੋਵਾਂ ਚਾਰਾਂ ਦਿਨਾਂ ਵਿੱਚ ਆਪ ਜੀ ਨੂੰ ਹੋਰ ਬੇਨਤੀ ਕਰਾਂਗੇ। ਮੈਂ ਚਾਹੁੰਦਾ ਹਾਂ ਕਿ ਜਿਹੜੇ ਬੱਚੇ ਬਹੁਤ ਜ਼ਿਆਦਾ ਖਾਲਸਾ ਜੀ ਹੁਣ ਐਡਮਿਸ਼ਨਾਂ ਹੋਣੀਆਂ, ਕਈ ਬੱਚੇ ਵਿਚਾਰੇ ਐਡਮਿਸ਼ਨ ਪੈਸੇ ਤਾਰਨ ਦੇ ਮਾਰੇ ਛੱਡ ਕੇ ਚਲੇ ਜਾਂਦੇ ਨੇ ਪੜ੍ਹਾਈ, ਤੇ ਆਪਾਂ ਚਾਹੁੰਦੇ ਹਾਂ ਕਿ ਗੁਰਸਿੱਖਾਂ ਦੇ ਬੱਚੇ ਜਿਹੜੇ ਖਾਲਸਾ ਜੀ ਥੋੜ੍ਹੀ ਬਹੁਤੀ ਸਕੂਲ ਵਾਲਿਆਂ ਨਾਲ ਵੀ ਗੱਲ ਕਰਾਂਗੇ ਵੀ ਫੀਸ ਘਟਾ ਕੇ ਤੇ ਆਪਾਂ ਵੀ ਮਦਦ ਕਰਾਂਗੇ, ਉਹ ਵੀ ਘਟਾਉਣ, ਆਪਾਂ ਵੀ ਮਦਦ ਕਰਾਂਗੇ। ਸੋ ਸਤਿਗੁਰੂ ਮਿਹਰਾਂ ਕਰਨ। ਆ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਆਪ ਜੀ ਨੂੰ ਸੇਵਾ ਬਾਰੇ ਦੱਸਾਂਗੇ ਤੇ ਜਿੰਨੀ ਕੁ ਦਾਸ ਕੋਲੇ ਮਾਇਆ ਹੈਗੀ ਆ ਉਹ ਆਪਾਂ ਵਰਤ ਲਾਂਗੇ। ਬਾਕੀ ਜੇ ਕੋਈ ਸੇਵਾ ਕਰਨੀ ਚਾਹੁੰਦਾ ਤੇ ਜਰੂਰ ਦੱਸਿਓ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।